ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ ਛਿਆਲੀ ਪੁਆਇੰਟ ਸਤਵੰਜਾ ਪਰਸੈਂਟ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ ਐਸਐਸਐਫ ਟੀਮ ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਕਿ ਅ, ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਲਗਭਗ ਜਿਹੜਾ ਹੜ੍ਹ ਅ, ਆਇਆ ਹੋਇਆ ਵਾ, ਜਿਸ ਦੇ ਨਾਲ ਬਹੁਤ ਸਾਰੀਆਂ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਬਰਬਾਦ ਹੋਈਆਂ, ਪਰ ਉੱਥੇ ਕਿਤੇ ਨਾ ਕਿਤੇ ਅ, ਪੰਜਾਬੀਆਂ ਦੇ ਦਿਲ ਵੱਡੇ ਹੁੰਦੇ ਨੇ, ਫਿਰ ਵੀ ਇੰਨੇ ਅ, ਨੁਕਸਾਨ ਨੂੰ ਝੱਲ ਕੇ ਵੀ ਆਪਣੀਆਂ ਫਸਲਾਂ ਨੂੰ ਵੇਖਣ ਵਾਸਤੇ ਪਹੁੰਚਦੇ ਨੇ। ਸੋ ਆਪਾਂ ਨੌਸ਼ਹਿਰਾ ਪੱਤਣ ਵਿਖੇ ਖੜ੍ਹੇ ਹਾਂ, ਜਿੱਥੇ ਕਿ ਬਿਆਸ ਦਰਿਆ ਵਾ, ਜਿੱਥੇ ਆਪਾਂ ਵੇਖ ਸਕਦੇ ਹਾਂ ਕਿ ਬਿਆਸ ਦਰਿਆ ਪੂਰੇ ਅਫਾਨ ਦੇ ਉੱਤੇ ਆ ਤੇ ਵੇ ਗੱਲ ਕੀਤੀ ਜਾਵੇ ਤੇ ਜ਼ਮੀਨਾਂ ਦੇ ਵਿੱਚ ਅੱਠ ਤੋਂ ਦਸ ਫੁੱਟ ਪਾਣੀ ਜਿਹੜਾ ਹੱਲੇ ਵੀ ਵਹਿ ਰਿਹਾ ਵਾ। ਔਰ ਦੂਸਰੇ ਬੰਨੇ ਗੱਲ ਕੀਤੀ ਜਾਵੇ ਤੇ ਹੁਣ ਥੋੜ੍ਹੀ ਰਾਹਤ ਦੀ ਖਬਰ ਜ਼ਰੂਰ ਆ ਕਿ ਪਾਣੀ ਦਾ ਪੱਧਰ ਜਿਹੜਾ ਤਿੰਨ ਤੋਂ ਚਾਰ ਫੁੱਟ ਜਿਹੜਾ ਵਾ ਉਹ ਡਾਊਨ ਆਇਆ। ਸਾਡੇ ਨਾਲ ਨੇ ਮਹਿੰਦਰ ਸਿੰਘ ਹੋਣੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਿਸ ਤਰੀਕੇ ਨਾਲ ਵੇਖਦੇ ਹੋ ਅਹ, ਦਰ- ਇਹ ਜਿਹੜਾ ਅਹ, ਦਰਿਆ ਦਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪਿੰਡ ਨੇ ਬਿਆਸ ਦੇ ਕਿਨਾਰੇ ਤੇ, ਬਹੁਤ ਗਿਣਤੀ ਤੋਂ ਜ਼ਿਆਦਾ ਪਿੰਡ ਨੇ ਜਿਹੜੇ ਡੁੱਬੇ ਹੋਏ ਨੇ।
ਭਾਈ ਨਾਲ ਹੋ ਜਾ।
ਫਸਲ ਬਿਲਕੁਲ ਆਸ ਨਹੀਂ ਹੈਗੀ ਕ- ਕਿਸੇ ਚੀਜ਼ ਦੀ ਵੀ, ਤੇ ਇੱਥੇ ਪੱਠਾ ਵੀ ਕਿਸੇ ਪਸ਼ੂਆਂ ਵਾਸਤੇ ਨਹੀਂ ਰਹਿ ਗਿਆ। ਹਾਂਜੀ, ਤੇ ਬਹੁਤ ਮੰਦੜੇ ਹਾਲ ਨੇ। ਤੇ ਪਿਛਲੇ ਸਾਲ ਜਦੋਂ ਪਿਛਲੇ ਸਾਲ ਹੜ੍ਹ ਪਿਆ, ਉਦੋਂ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ। ਹਾਂਜੀ, ਇੱਕੋ ਸਾਲ ਚੰਗਾ ਲੰਘਿਆ, ਦੂਜੇ ਸਾਲ ਫਿਰ ਹੜ੍ਹ ਪੈ ਗਿਆ।
ਉਹ ਜਿਹੜਾ ਪਿਛਲਾ ਬੰਨ ਟੁੱਟਾ ਉਹ ਵੀ ਦੱਸ।
ਅਸੀਂ ਖਰਚਾ ਜਿਹੜਾ ਉਸ ਸਮੇਂ ਦਾ ਬੰਨ੍ਹ ਟੁੱਟਾ ਸੀ, ਉਦੋਂ ਬੱਧਾ ਨਹੀਂ ਸੀ, ਤੇ ਐਰਕਾਂ ਲੱਗੇ ਸੀ ਬੰਨਣ ਤੇ ਫਿਰ ਹੜ੍ਹ ਆ ਗਿਆ, ਵਿੱਚੇ ਰਹਿ ਗਿਆ, ਨਹੀਂ ਬੁਝੋਇਆ। ਤੇ ਬਹੁਤ ਹੀ ਮਾੜਾ ਹਾਲ ਹੈ ਇਲਾਕੇ ਦਾ। ਜਿੰਨੀਆਂ ਰਕਬਾ ਦੌਲ, ਟਾਂਡਾ, ਜਗਤਪੁਰ, ਪੱਖੋਵਾਲ, ਮੀਰਸਰ ਤੱਕ ਗਿਣਤੀ ਦੇ ਪਿੰਡ ਗਿਣ ਨਹੀਂ ਸਕਦੇ ਜਿੰਦੇ ਬਿਆਸ ਦੀ ਲਪੇਟ ਦੇ ਵਿੱਚ ਨੇ।
ਕਿੰਨੇ ਕਿੰਨੇ ਫੁੱਟ ਜਿਹੜਾ ਜ਼ਮੀਨ ਅ, ਪਾਣੀ ਜਿਹੜਾ ਵਾ ਤੁਹਾਡੇ ਖੇਤਾਂ ਦੇ ਵਿੱਚ ਖੜਾ?
ਖੇਤਾਂ ਦੇ ਵਿੱਚ ਪੰਦਰਾਂ ਪੰਦਰਾਂ ਫੁੱਟ ਪਾਣੀ ਹੋਊਗਾ ਇਸ ਟਾਈਮ। ਵੇਖੋ, ਪੱਤੇ ਹੀ ਲੱਭਦੇ ਨੇ ਕਮਾਦਾਂ ਦੇ ਸਾਰੇ। ਆਹ ਦੇਖੋ, ਸਭ ਪੱਤੇ ਹੀ ਲੱਭ ਰਹੇ ਆ, ਡੁੱਬਿਆ ਪਿਆ ਕਮਾਦ। ਗੰਨਾ ਦੀ ਕੋਈ ਆਸ ਨਹੀਂ ਅਰਕਾ ਕੋਈ ਗੰਨਾ ਬਚ ਜਾਊਗਾ। ਹਾਂਜੀ,
ਕਿੰਨੇ ਕੁ ਏਕੜ ਜਿਹੜੇ ਜਿਹੜਾ ਫਸਲ ਤੁਹਾਡੀ ਬਰਬਾਦ ਹੋਈ?
ਇਹ ਬਹੁਤ ਕੜਕਲੇ ਬਣਦੀ ਹੈ ਜੀ ਮੀਰ ਸਰ। ਤੁਸੀਂ ਕਿੱਥੋਂ ਪਾਣੀ ਪੈ ਰਿਹਾ ਤੇ ਥੱਲੇ ਨੂੰ ਤੁਸੀਂ ਵੇਖ ਲਓ, ਸ੍ਰੀ ਗੋਬਿੰਦਪੁਰ ਨੂੰ ਵੇਖ ਲਓ, ਕਪੂਰਥਲੇ ਨੂੰ ਵੇਖ ਲਓ, ਤੁਸੀਂ ਆਪਣੇ ਜੇ ਥੱਲੇ ਨੂੰ ਵੇਖ ਲਓ, ਭੈਣੀ ਮੀਆਂ ਖਾਨ ਨੂੰ, ਸਭ ਇਲਾਕਾ ਜਿਹੜਾ ਪਾਣੀ ਦੇ ਲਪੇਟ ਦੇ ਵਿੱਚ ਹੀ ਹੈ। ਹਰ ਘਰ ਦੇ ਵਿੱਚ ਪਾਣੀ ਹੈ, ਹਰ ਪਿੰਡ ਦੇ ਵਿੱਚ ਹੀ ਪਾਣੀ ਹੈ। ਇਹ ਨਹੀਂ ਵੀ ਇੱਕ ਪਿੰਡ ਵਿੱਚ ਪਾਣੀ, ਦੂਜੇ ਪਿੰਡ 'ਚ ਨਹੀਂ ਪਾਣੀ ਹੈ।
ਤੁਸੀਂ ਜ਼ਿਮੀਂਦਾਰ ਹੋ, ਕਿਸਾਨ ਹੋ, ਕੀ ਤੁਹਾਡੇ ਪਸ਼ੂਆਂ ਨੂੰ ਕੋਈ ਇਹੋ ਜਿਹੀ ਬਿਮਾਰੀ ਦੀ ਹੁਣ ਤੱਕ ਕੋਈ ਕੋਈ ਸ਼ਿਕਾਇਤ ਆਈ ਹੋਵੇ?
ਹਾਂਜੀ। ਨਹੀਂ ਜੀ, ਇਤਨੀ ਸ਼ਿਕਾਇਤ ਕੋਈ ਨਹੀਂ ਆਈ, ਪਰ ਉਹਨਾਂ ਵਾਸਤੇ ਕੋਈ ਖਾਸ ਚੀਜ਼ ਕੋਈ ਜ਼ਿਮੀਂਦਾਰੀ ਦਾਨ ਕਰ ਰਹੇ ਨੇ, ਬਾਕੀ ਸਰਕਾਰ ਨੂੰ ਕੁਛ ਨਹੀਂ ਆਇਆ ਜੀ।
ਤੇ ਬ- ਫ- ਜਿਹੜੇ ਹੁਣ ਪਸ਼ੂ ਆ ਉਹਨਾਂ ਵਾਸਤੇ ਚਾਰੇ ਦਾ ਕੀ ਕੀ ਪ੍ਰਬੰਧ ਰਿਹਾ?
ਤੇ ਤੂੜੀਆਂ ਖਾ ਰਹੇ ਨੇ ਸੁੱਕੀਆਂ ਜੀ, ਜੋ ਵੀ ਬਚੀਆਂ ਬੁਚੀਆਂ ਕੋਠਿਆਂ ਕਾਠਿਆਂ ਤੇ ਰੱਖੀਆਂ ਉਹੋ ਹੀ ਖਾ ਰਹੇ ਨੇ, ਪਰ ਹਰਾ ਹੈ ਨਹੀਂ ਜੀ।
ਗਾਂਹ ਕੀ ਤੁਹਾਨੂੰ ਜਿੱਦਾਂ ਇੱਕ ਤੂੜੀ ਸੁੱਕਾ ਕੱਖ ਤੁਸੀਂ ਵਰਤਦੇ ਹੋ ਪਸ਼ੂਆਂ ਲਈ, ਅੱਗੇ ਜਿੱਦਾਂ ਤੁਸੀਂ ਪਰਾਲੀ ਦਾ ਕੋਈ ਇਸਤੇਮਾਲ ਕਰਦੇ ਸੀ ਜਾਂ ਕਿਸੇ ਕਮਾਦ ਦੇ ਆਗਾਂ ਦਾ ਕਰਦੇ ਸੀ, ਕੋਈ ਤੁਹਾਨੂੰ ਇਹੋ ਜਿਹੀ ਸੰਭਾਵਨਾ ਹੈਗੀ ਕਿ ਕਿਤੇ ਤੁਹਾਡੀ ਇਹੋ ਜਿਹੀ ਲੋੜ ਪੂਰੀ ਹੋ ਸਕਦੀ ਹੈ?
ਹਾਂਜੀ, ਕੋਈ ਸੌ ਕਿੱਲੇ ਜੀ, ਦੋ ਕਿੱਲੇ ਬਚੇ ਜੀ, ਉਹ ਕੀ ਬਚਣਾ ਤੇ ਉਹ ਕੀ ਕਿਹੜਾ ਦਸ ਘਰਾਂ ਵਾਸਤੇ ਵੀ ਪੱਠੇ ਨਹੀਂ ਬਚ ਸਕਦੀ ਤੇ ਨਾ ਪੱਠਾ ਦੀ ਆਸ ਹੈ ਨਹੀਂ ਜੀ ਅਜੇ ਕੋਈ ਪੰਜ ਛੇ ਮਹੀਨੇ। ਵੇਖੋ ਜੀ, ਜਦੋਂ ਦੀ ਇਹ ਤੁਸੀਂ ਬਣੀ ਹੈ, ਜੇ ਪਿਛਲੇ ਸਾਲ ਹੜ੍ਹ ਆਇਆ ਸੀ ਉਦੋਂ ਪਬਲਿਕ ਨੇ ਮੰਗ ਮੰਗੀ ਸੀ ਆਮ ਪਾਰਟੀ ਕੋਈ ਇੱਥੇ ਚਾਰ ਚਾਰ ਫੁੱਟ ਮਿੱਟੀ ਪੈ ਜਾਏ। ਉਹਨਾਂ ਦੀ ਮੰਗ ਮੁਤਾਬਕ ਇਹ ਮਿੱਟੀ ਸ਼ਮਸ਼ੇਰ ਸਿੰਘ ਹੋਣਾ ਪਾਈ ਹੈ ਤੇ ਜਿਹੜੇ ਕੋਈ ਬੰਨ੍ਹ ਟੁੱਟਦੇ ਆ ਜ਼ਬਰਦਸਤੀ, ਉਹ ਜਥੇਬੰਦੀਆਂ ਬੰਨ੍ਹਦੀਆਂ।
ਸਰਕਾਰ ਵੱਲੋਂ ਕੋਈ ਇੱਥੇ ਜਿਹੜੀ ਆ ਕੋਈ ਆਪਣੀ ਕੋਈ ਗ੍ਰਾਂਟ ਦੀ ਕੋਈ ਜਾਂ
ਹੁਣ ਮੰਗ ਹੈ ਕੋਈ ਸਰਕਾਰ ਕੋਲ?
ਆਹ ਵੇਖੋ ਜੀ, ਮੰਗ ਤੇ ਹੁਣ ਇੱਥੇ ਤੁਹਾਨੂੰ ਦੱਸਿਆ ਵੀ ਕੁਛ ਵੀ ਨਹੀਂ ਰਹਿ ਗਿਆ, ਨਾ ਪੱਠਾ ਤੇ ਨਾ ਫਸਲ।
ਕਿੱਦਾਂ ਕੋਈ ਉਹਦੇ ਬਾਰੇ ਮੰਗ?
ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਕਿਸਾਨਾਂ ਨੇ ਅਹ, ਜਿਹੜੇ ਇਹਦੇ ਚਿਹਰੇ ਮੁ- ਮੁਰਝਾਏ ਹੋਏ ਆ ਔਰ ਲਗਭਗ ਜਿਹੜੀ ਫਸਲ ਆ ਲਾ- ਸਾਰੀ ਦੀ ਸਾਰੀ ਉਹ ਬਰਬਾਦ ਹੋ ਚੁੱਕੀ ਆ। ਔਰ ਇਹ ਵੀ ਗੱਲ ਕੀਤੀ ਜਾਵੇ ਕਿ ਇਹ ਜਿਹੜਾ ਬ- ਬੰਨ ਟੁੱਟਿਆ ਨਹੀਂ ਆ, ਇਹ ਪਿਛਲੇ ਅਹ, ਨ- ਸਾਲਾਂ ਦੇ ਵਿੱਚ ਜਿਹੜਾ ਬੰਨ ਪਹਿਲਾਂ ਹੀ ਟੁੱਟਿਆ ਗਿਆ ਸੀ, ਪਰ ਬਾਅਦ ਦੇ ਵਿੱਚ ਇਸ ਨੂੰ ਰਿਪੇਅਰ ਨਹੀਂ ਕੀਤਾ ਗਿਆ, ਜਿਸ ਕਾਰਨ ਭਾਰਾ ਹੀ ਨੁਕਸਾਨ ਜਿਹੜਾ ਇਹਨਾਂ ਦੀਆਂ ਜ਼ਮੀਨਾਂ ਦਾ ਹੋਇਆ। ਇੱਕ ਹੋਰ ਭਾਈ ਸਾਹਿਬ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਅਹ, ਕੀ- ਅਹ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਬਲਵਿੰਦਰ ਸਿੰਘ।
ਇੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਵਾ ਤੇ ਇਸ ਟਾਈਮ ਦਰਿਆ ਦਾ ਕਿੰਨਾ ਕੁ ਪਾਣੀ ਉਤਰਿਆ?
ਦਰਿਆ ਦਾ ਪਾਣੀ ਤੇ ਹੁਣ ਇਸ ਵੇਲੇ ਕੋਈ ਦਸ ਦਸ ਫੁੱਟ ਜਿਹੜਾ ਨਾ, ਦਸ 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 ਬਾਰਾਂ ਫੁੱਟ ਇਸ ਵੇਲੇ ਚੱਲਣ ਡਿਆ, ਅਜੇ ਘੱਟ ਘਟਣ ਦੇ ਬਾਵਜੂਦ ਵੀ ਘੱਟ ਵੀ ਗਿਆ ਪਾਣੀ ਉਥਾਂ ਤੇ ਉਸੇ ਅਜੇ ਵੀ ਦਸ ਦਸ ਫੁੱਟ ਪਾਣੀ ਓਵਰ ਓਵਰ ਚੱਲ ਰਿਹਾ। ਨਹੀਂ ਤਾਂ ਹੁਣ ਜਿਹੜਾ ਆਹ ਗੰਨਾ ਇੱਥੇ ਜਿੰਨਾ ਪਿਆ ਨਾ, ਇਹਦਾ ਗੰਨਾ ਐਡਾ ਲੱਭਣਾ ਸੀ ਪੂਰਾ, ਇਹ ਬਰਾਬਰ ਬੰਨਾ ਥੱਲੇ ਪੂਰਾ ਲੱਭਣਾ ਗੰਨਾ ਇਹਦਾ ਦਸ ਦਸ ਫੁੱਟ ਗੰਨਾ ਜਿਹੜਾ ਹੁਣ ਇਸ ਵੇਲੇ ਬਿਲਕੁਲ ਫਰੈਸ਼ ਇਹ ਜਗ੍ਹਾ ਇੰਨਾ ਪਾਣੀ ਚੱਲ ਰਿਹਾ ਹਾਲੇ। ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ ਵਾ?
ਨੁਕਸਾਨ ਤਾਂ ਉਹਦੀ ਇਹਦੀ ਇਹਦਾ ਹੁਣ ਅੰਦਾਜ਼ਾ ਨਹੀਂ ਲਾ ਸਕਦੇ, ਇਹਦਾ ਅੰਦਾਜ਼ਾ ਨਹੀਂ ਲਾ ਸਕਦੇ ਕੋਈ।
ਇਹਦਾ ਤੇ ਕੋਈ ਅੰਦਾਜ਼ਾ ਕੋਈ ਨਹੀਂ ਜੀ, ਖੁੱਲ੍ਹਾ ਹੀ ਕੰਮ। ਕਿੱਥੇ ਮੀਰ ਥਲ ਪੈਂਦਾ
ਹਾਂਜੀ, ਮੀਰ ਥਾਂ ਤੋਂ ਲੈ ਕੇ ਤੇ ਮਾਰ ਇੱਧਰ ਪਰਲੇ ਬੰਨੇ ਚੱਲ ਜਾਓ, ਇੱਧਰਲੇ ਬੰਨੇ ਚੱਲ ਜਾਓ, ਪਾਣੋ ਹੀ ਪਾਣੀ ਹੈ।
ਨੂਨੇ ਬਰਕਤਾਂ ਤੱਕ।
ਜਿੱਥੇ ਦੇਖੋ ਜੀ, ਆਪਣੇ ਪਿੰਡਾਂ 'ਚ ਦੇਖੋ, ਘਰਾਂ 'ਚ ਦੇਖੋ, ਉੱਧਰ ਵੀ ਪਾਣੋ ਪਾਣੀ। ਇਹਦਾ ਸੇਮ ਲੱਗ ਗਈ ਆ ਉੱਧਰ ਸਾਡੀ ਪੈਲੀਆਂ 'ਚ, ਪੈਲੀ ਪੈਲੀਆਂ ਉੱਧਰ ਪਰਲੇ ਬੰਨੇ, ਉੱਥੇ ਝੋਨਾ ਹੀ ਵੱਢਿਆ ਪਿਆ, ਉੱਥੇ ਵੀ ਲੱਕ ਲੱਕ ਪਾਣੀ ਹੋ ਗਿਆ ਦਾ ਖੜਾ। ਹੁਣ ਇਹ ਸੇਮ ਦਾ ਪਾਣੀ ਉੱਧਰੋਂ ਉੱਧਰੋਂ ਖਿੱਚ ਇੱਕ ਇੱਕ ਪਾਣੀ ਖਿੱਚ ਘਟੋਏਗਾ ਖਿੱਚੋਏ।
ਕੀ ਸਰਕਾਰ ਕੋ ਕੀ ਮੰਗ ਕਰਦੇ ਤੁਸੀਂ?
ਸਰਕਾਰ ਕੋਲ ਅਸੀਂ ਕੀ ਮੰਗ ਕਰਨੀ ਹੈ? ਆਪਣੇ ਜਿੰਨਾ ਵੀ ਆ ਉਹ ਹੋ ਸਕਦਾ ਕਰੇ ਕਰੇ। ਅਸੀਂ ਹੁਣ ਜਿੰਨਾ ਮੰਗ ਮੰਗ ਪੱਤਰ ਜਿੰਨਾ ਮਰਜ਼ੀ ਪਾਈਏ, ਉਹਨਾਂ ਦੇ ਬਿਲਕੁਲ ਨਹੀਂ।
ਜਿਸ ਤਰੀਕੇ ਨਾਲ ਡੇਰਾ ਬਾਬਾ ਨਾਨਕ ਵੱਲ ਜਿਹੜੇ ਆ ਉਹ ਲੰਗਰ ਬਹੁਤ ਜ਼ਿਆਦਾ ਵਰਤਾਏ ਜਾ ਰਹੇ ਆ ਔਰ ਪਸ਼ੂਆਂ ਨੂੰ ਪੱਠਾ ਦੱਥਾ ਬਹੁਤ ਦਿੱਤਾ ਜਾ ਰਿਹਾ, ਇੱਧਰ ਤੁਹਾਡੇ ਵੱਲ ਕੋਈ ਸਮਾਜ ਸੇਵੀ ਜਥੇਬੰਦੀ ਨਹੀਂ ਆਈ?
ਹਾਂਜੀ, ਨਾ ਜੀ, ਹਾਂ, ਇਹ ਤਾਂ ਕੋਈ ਨਹੀਂ ਆਇਆ।
ਨਹੀਂ, ਕੋਈ
ਸੋ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਸਿਰਫ ਇੱਕ ਪ੍ਰਚਾਰ ਹੋਇਆ ਡੇਰਾ ਬਾਬਾ ਨਾਨਕ ਦਾ, ਉੱਥੇ ਰਾਹਤ ਜਿਹੜੀ ਆ ਉਹ ਜ਼ਰੂਰ ਪਹੁੰਚੀ ਆ, ਲੇਕਿਨ ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਡੁੱਬੇ ਹੋਏ ਆ, ਪਰ ਉੱਥੇ ਕੋਈ ਕਿਸੇ ਵੀ ਨਾ ਹੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਨਾ ਹੀ ਕੋਈ ਸਮਾਜ ਸੇਵੀ ਜਥੇਬੰਦੀਆਂ ਇੱਧਰ ਵੱਲ ਰੁਖ ਕੀਤਾ, ਜਿਸ ਕਾਰਨ ਇੱਥੇ ਦੇ ਪਸ਼ੂ ਵੀ ਭੁੱਖੇ ਬੈਠੇ ਨੇ ਔਰ ਕੁਛ ਨਾ ਕੁਛ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕੋਈ ਥੋੜ੍ਹੀ ਬਹੁਤੀ ਤੂੜੀ ਬਚੀ ਸੀ ਉਹੀ ਖਾ ਰਹੇ ਨੇ, ਇੱਥੇ ਕੋਈ ਵੀ ਰਾਹਤ ਸਮੱਗਰੀ ਨਹੀਂ ਮਿਲੀ।
ਤੁਸੀਂ ਇੱਥੇ ਖਲੋ ਜਾਓ, ਉਹ ਸਰਪੰਚ ਸਾਹਿਬ ਦੇ ਪਰਲੇ ਬੰਨੇ। ਤੁਸੀਂ ਇਹਨਾਂ ਦੇ ਮੂਹਰੇ ਨਾ ਮੂਹਰੇ।
ਇੱਕ ਹੋਰ ਸਾਡੇ ਨਾਲ ਨੇ ਸਾਬਕਾ ਸਰਪੰਚ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ, ਕੀ ਨਾਮ ਆ ਤੁਹਾਡਾ?
ਮੁਖਤਿਆਰ ਸਿੰਘ ਜੀ।
ਮੁਖਤਿਆਰ ਸਿੰਘ ਜੀ, ਤੁਹਾਡੇ ਨਾ ਹੜ੍ਹ ਦਾ ਪਾਣੀ ਆਇਆ ਕਿ ਨਾ ਕੁਛ ਹੋਇਆ, ਕੋਈ ਸਮਾਜ ਸੇਵੀ ਜਥੇਬੰਦੀ ਜਾਂ ਕੋਈ ਬੰਦਾ ਪਹੁੰਚਿਆ ਤੁਹਾਡੇ?
ਨਹੀਂ, ਕੋਈ ਨਹੀਂ ਆਇਆ। ਦੋ
ਕਿੰਨੇ ਦਿਨਾਂ ਤੋਂ ਤੁਹਾਡੇ ਜਿਹੜੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਵਾ?
ਮਹੀਨਾ ਹੋ ਗਿਆ ਜੀ ਲਗਾਤਾਰ।
ਤੇ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਵੀ ਆਇਆ ਤੁਹਾਡੇ ਵੱਲ?
ਕੁਛ ਨਹੀਂ ਜੀ, ਐਵੇਂ ਆਉਂਦੇ ਨੇ ਤੇ ਮੁੜ ਕੇ ਤੇ ਇੱਦਾਂ ਹੀ ਫੋਟੋ ਫਾਟੋ ਲੈ ਕੇ ਚੱਲ ਜਾਂਦੇ, ਕੋਈ ਵੀ ਨਹੀਂ ਇੱਥੇ ਗੌਰ ਕਰਦਾ ਕੋਈ। ਦੋ ਹਜ਼ਾਰ ਤੇਈ ਦਾ ਬੰਨ੍ਹ ਹੈ ਜੀ ਟੁੱਟਿਆ ਏ, ਤੇ ਉਦੋਂ ਵੀ ਅਸੀਂ ਜ਼ੋਰ ਲਾਇਆ ਸੀ, ਮਿੱਟੀ ਜਾਂਦੇ ਰਹੇ ਤੇ ਮਿੱਟੀ ਪਾਓ, ਇਹ ਉੱਥੋਂ ਤੱਕ ਮਿੱਟੀ ਪੈਣੀ, ਅੱਵਲ ਤੇ ਠੇਕੇਦਾਰ ਹੀ ਰੁਪਈਏ ਖਾ ਗਏ ਦਾ ਸਾਰੇ ਹੀ। ਤੇ ਸਰਕਾਰ ਰਲ ਕੇ ਤੇ ਬਿਨਾਂ ਮਿੱਟੀ ਪੂਰੀ ਨਹੀਂ ਪਾਈ, ਤੇ ਗੈਪ ਜਿਹੜਾ ਪਿਛਲੇ ਤੇਈ 'ਚ ਵੀ ਟੁੱਟਿਆ ਸੀ, ਐਤਕਾਂ ਫਿਰ ਇੱਥੋਂ ਟੁੱਟ ਗਿਆ, ਫਿਰ ਅੱਗੋਂ ਧੁੱਸੀ ਟੁੱਟ ਜਾਂਦੀ ਹੈ ਜਾ ਕੇ। ਤੇ ਪਿੰਡਾਂ ਦੇ ਪਿੰਡਾਂ ਦੀ ਹਾਲਤ ਦੇਖੋ ਜੀ, ਇਹਨਾਂ ਦੀ ਤਾਂ ਮਾੜੀ ਹੈ, ਤੇ ਰੁੜਦੇ ਹੀ ਰਹੇ ਨੇ ਲੋਕੀ ਹੁਣ ਤੱਕ। ਤੇ ਇਹ ਸਰਕਾਰ ਕੁਛ ਨਹੀਂ ਕਰਦੀ ਸੀ, ਨਾ ਸਰਕਾਰ ਕੋਈ ਕਿਸੇ ਨੂੰ ਕੋਈ ਰੁਪਈਆ, ਕੋਈ ਜੇ ਦੇ ਹੜਿਆ ਰੋਂਦੇ ਦੋ ਚਾਰ ਹਜ਼ਾਰ ਰੁਪਈਆ, ਉਹਦੇ ਨਾਲ ਕੀ ਕਰ ਲੈਣਾ?
ਜਿਹੜੀ ਮੌਜੂਦਾ ਸਰਕਾਰ ਇਹੀ ਕੁਝ ਨਹੀਂ ਕਰਦੀ ਕਿ ਜਾਂ ਪਹਿਲੀਆਂ ਸਰਕਾਰਾਂ ਨੇ?
ਹਾਂਜੀ, ਪਹਿਲਾਂ ਸਰਕਾਰਾਂ ਦਾ ਵੀ ਇਹੋ ਹਾਲ ਸੀ ਜੀ, ਉਹ ਵੀ ਸਰਕਾਰਾਂ ਕੁਛ ਨਹੀਂ ਕਰਦੀਆਂ। ਕੋਈ ਜਿਹੜਾ ਅਰੁਣਾ ਚੌਧਰੀ ਇੱਥੇ ਆਇਆ ਤੇ ਉਹ ਕਹਿੰਦਾ, ਅਸੀਂ ਕਿਹਾ ਵੀ ਆਹ ਨੁਕਸਾਨ, ਕਹਿੰਦਾ ਨੁਕਸਾਨ ਬੰਦੇ ਮਰਦੇ, ਡੰਗਰ ਮਰਦੇ, ਤੇ ਅਸੀਂ ਕੋਈ ਦਿੰਦੇ ਤੁਹਾਨੂੰ, ਤੇ ਅਸੀਂ ਕੀ ਦਈਏ? ਇਹੋ ਜਿਹੀਆਂ ਗੱਲਾਂ ਕਰਦੇ ਨੇ। ਕੌਣ ਜਾਣਦਾ ਗਰੀਬ ਨੂੰ? ਆ ਗਰੀਬ ਜਨਤਾ ਹੀ ਹੈ ਸਾਰੀ, ਜਿਹਦੀ ਫਸਲ ਮਰ ਜਾਂਦੀ ਉਹਦਾ ਰਹਿ ਕੀ ਗਿਆ? ਇਹ ਆ ਵੀ ਐਤਕਾਂ ਘਰਾਂ 'ਚ ਪਾਣੀ ਨਹੀਂ ਵੜਿਆ ਤੇ ਫਸਲ ਸਾਰੀ ਖਤਮ ਹੋ ਗਈ।
ਕਿਤੇ ਨਾ ਕਿਤੇ ਹੁਣ ਰਾਹਤ ਲੱਗਦੀ ਆ ਕਿ ਦੋ ਤਿੰਨ ਫੁੱਟ ਚਾਰ ਫੁੱਟ ਪਾਣੀ ਘਟਿਆ ਵਾ,
ਅੱਗੇ ਨਾਲੋਂ ਜੀ ਤਿੰਨ ਕੁ ਫੁੱਟ ਪਾਣੀ ਘੱਟ ਅੱਗੇ ਨਾਲੋਂ, ਕਿਉਂ ਅਸੀਂ ਇੱਥੇ ਆਉਂਦੇ ਜਾਂਦੇ ਹਾਂ, ਰੋਜ਼ ਹੀ ਦੇਖਦੇ ਹਾਂ, ਤਿੰਨ ਕੁ ਫੁੱਟ ਪਾਣੀ ਘਟਿਆ ਅੱਗੇ ਨਾਲੋਂ। ਬਾਕੀ 'ਚ ਇੱਕ ਟੱਕਾ ਚੱਲ ਰਿਹਾ ਡੈਮ ਦਾ ਪਾਣੀ, ਜੇ ਬਾਰਿਸ਼ ਪੈ ਜਾਏਗੀ ਤਾਂ ਵੱਧ ਵੀ ਸਕਦਾ ਇਹ ਪਾਣੀ।
ਨੁਕਸਾਨ ਹੋ ਸਕਦਾ ਵਾ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਤਸਵੀਰਾਂ ਦਿਖਾਈਆਂ ਜਾਣ। ਮੇਰੇ ਪਿਛਲੇ ਬੰਨੇ ਬਿਲਕੁਲ ਹੀ ਕਮਾਦ ਆ, ਬਿਲਕੁਲ ਇਹ ਜਿਸ ਜਗ੍ਹਾ ਦੇ ਉੱਤੇ ਦਰਿਆ ਵਹਿ ਰਿਹਾ, ਇਹਦੇ ਅੰਦਰ ਕਮਾਦ ਸੀ ਜਿਹੜਾ ਕਿ ਬਾਰਾਂ ਤੋਂ ਤੇਰਾਂ ਫੁੱਟ ਪਾਣੀ ਜਿਹੜਾ ਲਗਭਗ ਇੱਥੇ ਵਹਿ ਰਿਹਾ ਵਾ। ਔਰ ਮੈਂ ਸਾਹਮਣੇ ਦਿਖਾਉਣਾ ਚਾਹਾਂਗਾ ਕਿ ਇਹ ਪਾਪੂਲਰ ਨੇ ਜਿਹੜੇ ਕਿ ਜ਼ਮੀਨ ਦੇ ਵਿੱਚ ਸੀ ਔਰ ਦੂਰ ਤੱਕ ਜ਼ਮੀਨ ਜਿਹੜੀ ਆ ਉਹ ਪਾਪੂਲਰ ਜਿਹੜੇ ਉਹ ਖੜੇ ਹੋਏ ਆ ਔਰ ਉਹਦੇ ਵਿੱਚ ਵੀ ਬਾਰਾਂ ਤੋਂ ਤੇਰਾਂ ਫੁੱਟ ਪਾਣੀ ਜਿਹੜਾ ਹੱਲੇ ਵੀ ਵਹਿ ਰਿਹਾ। ਭਾਵੇਂ ਕਿ ਦੱਸਿਆ ਇਹ ਜਿਹੜਾ ਸੋਲਾਂ ਸਤਾਰਾਂ ਫੁੱਟ ਪਾਣੀ ਹੋ ਗਿਆ ਸੀ, ਲੇਕਿਨ ਹੁਣ ਤਿੰਨ ਤੋਂ ਚਾਰ ਫੁੱਟ ਜਿਹੜਾ ਪਾਣੀ ਉਤਰਨ ਦੇ ਨਾਲ ਕਿਤੇ ਨਾ ਕਿਤੇ ਥੋੜ੍ਹੀ ਰਾਹਤ ਜ਼ਰੂਰ ਮਹਿਸੂਸ ਹੋਈ ਆ, ਲੇਕਿਨ ਹੱਲੇ ਵੀ ਉਹਨਾਂ ਦਾ ਡਰ ਬਣਿਆ ਹੋਇਆ ਕਿ ਜੇ ਅਗਰ ਹੋਰ ਬਰਸਾਤ ਹੁੰਦੀ ਆ ਤੇ ਇਹ ਬੰਨ ਜਿਹੜਾ ਵਾ ਉਹ ਟੁੱਟ ਸਕਦਾ ਵਾ। ਲੇਕਿਨ ਜਿਹੜਾ ਇਹ ਬੰਨ ਆ ਇਹ ਦਰਿਆ ਦੇ ਬਿਲਕੁਲ ਲਾਗੇ ਬੱਝਾ ਹੋਇਆ ਸੀ, ਇਹ ਪਿਛਲੇ ਸਾਲਾਂ ਦਾ ਹੀ ਟੁੱਟਿਆ ਹੈ, ਜਿਸ ਕਾਰਨ ਇਹ ਜਿਹੜੀ ਸਾਹਮਣੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਫਸਲ ਨੂੰ ਦਿਖਾਇਆ ਜਾਵੇ। ਇਹ ਫਸਲ ਦਰਿਆ ਦਾ ਜਿਹੜਾ ਪਾਣੀ ਆ ਉਹ ਇਸ ਕਰਕੇ ਆਇਆ ਕਿਉਂਕਿ ਇਹ ਤੁਸੀਂ ਬੰਨ ਜਿਹੜਾ ਸੀ ਇੱਥੋਂ ਟੁੱਟ ਚੁੱਕਾ ਸੀ ਔਰ ਗਨੀਮਤ ਇਹ ਰਹੀ ਕਿ ਇਸ ਤੋਂ ਅੱਗੇ ਇੱਕ ਤੁਸੀਂ ਬੰਨ ਬਣਿਆ ਹੋਇਆ ਵਾ, ਜਿਸ ਕਾਰਨ ਜਿਹੜਾ ਉਹ ਪਿੰਡਾਂ ਦਾ ਕਾਫੀ ਬਚਾਅ ਹੋਇਆ ਔਰ ਪਿੰਡ ਵਾਸੀਆਂ ਨੂੰ ਰਾਹਤ ਇਹ ਜ਼ਰੂਰ ਮਿਲੀ ਆ ਕਿ ਘਰਾਂ ਦੇ ਵਿੱਚ ਪਾਣੀ ਇੱਥੇ ਨਹੀਂ ਪਹੁੰਚਿਆ, ਲੇਕਿਨ ਇਹਨਾਂ ਦੀਆਂ ਫਸਲਾਂ ਜਿਹੜੀਆਂ ਵਾ ਟੋਟਲ ਬਰਬਾਦ ਹੋ ਚੁੱਕੀਆਂ ਨੇ।
ਇਹ ਸਾਰੇ ਸਰਕਾਰਾਂ ਪਰਵਾਹ ਹੀ ਨਹੀਂ ਕਰਦੀ। ਇੰਨਾ ਕੁ ਬੰਨਿਆ ਗੱਭੇ ਰਲ ਮਿਲ ਕੇ ਰੁਪਈਏ ਖਾਦੇ ਤੇ ਲਾ ਲਾਏ ਪੈ ਗਏ, ਰਹਿ ਗਿਆ ਗੈਬ। ਉੱਥੋਂ ਲੈ ਕੇ ਪਾਰ ਤੱਕ ਇਹ ਹੁਣ ਇੱਥੋਂ ਬੰਨਣਗੇ, ਇੱਧਰੋਂ ਟੁੱਟ ਜਾਣਾ ਇਹਨੇ।
ਕਿਤੇ ਨਾ ਕਿਤੇ ਇਹਨਾਂ ਦੇ ਪਿਛਲੀਆਂ ਸਰਕਾਰਾਂ ਤੇ ਰੋਸ ਵੀ ਹੈ ਕਿ ਕਿਸੇ ਵੀ ਅਧਿਕਾਰੀ ਨੇ ਆ ਕੇ ਉਹਨਾਂ ਦੇ ਹੰਝੂ ਨਹੀਂ ਪੂੰਝੇ ਔਰ ਇੱਕ ਸਾਲ ਬਾਅਦ ਹੀ ਜਿਸ ਤਰੀਕੇ ਦੇ ਨਾਲ ਇਹ ਫਸਲ ਬਰਬਾਦ ਹੋਈ ਆ, ਇਹਨਾਂ ਦਾ ਜੀਣਾ ਜ਼ਰੂਰ ਮੁਸ਼ਕਲ ਹੋਇਆ ਵਾ। ਦੂਜੇ ਬੰਨੇ ਸਮਾਜ ਸੇਵੀ ਜਥੇਬੰਦੀਆਂ ਦੇ ਤੇ ਹੋਰ ਵੀ ਨੁਮਾਇੰਦੇ ਜਿਹੜੇ ਆ ਕੋਈ ਇੱਥੇ ਨਹੀਂ ਪਹੁੰਚੇ। ਬੇਸ਼ੱਕ ਭਾਵੇਂ ਇੱਕ ਦੋ ਪੋਲੀਟੀਕਲ ਲੀਡਰ ਜ਼ਰੂਰ ਇੱਥੇ ਆਏ, ਆਪਣੀਆਂ ਤਸਵੀਰਾਂ ਖਿਚਾਉਣ ਤੋਂ ਇਲਾਵਾ ਉਹਨਾਂ ਨੇ ਕੁਝ ਨਹੀਂ ਕੀਤਾ। ਕੈਮਰਾਮੈਨ ਸੋਨੀ ਦੇ ਨਾਲ ਨੌਸ਼ਹਿਰਾ ਪੱਤਣ, ਗੁਰਦਾਸਪੁਰ।